ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਤੇਜ਼ ਹਨੇਰੀ ਕਰਕੇ ਕਣਕ ਦੇ ਸ਼ੈੱਡ ਨੂੰ ਅੱਗ ਲੱਗ ਗਈ ਹੈ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਦੱਸ ਦਈਏ ਕਿ ਅੱਗ ਇੰਨੀ ਜ਼ਿਆਦਾ ਭਿਆਨਕ ਸੀ ਕਿ ਨਾਲ ਦੇ ਨਾਲ ਹੀ ਫਾਇਰ ਬ੍ਰਿਗੇਡ ਨੂੰ ਇੱਥੇ ਸੂਚਿਤ ਕੀਤਾ ਗਿਆ। ਪਰਾਲੀ ਦੇ ਨਜ਼ਦੀਕ ਅੱਗ ਪਹੁੰਚ ਸਕਦੀ ਸੀ, ਕੁਝ ਵੀ ਇੱਥੇ ਹੋ ਸਕਦਾ ਸੀ, ਪਰ ਵੱਡਾ ਹਾਦਸਾ ਜਿਹੜਾ ਹੈ ਉਹ ਹੋਣ ਤੋਂ ਇੱਥੇ ਟਲਿਆ ਹੈ। ਦੱਸ ਦਈਏ ਕਿ ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਨੇ ਅੱਗ ਨੂੰ ਕਾਬੂ ਕਰ ਲਿਆ ਸੀ, ਪਰ ਇਸ ਵੇਲੇ ਦੀ ਇਹ ਵੱਡੀ ਖਬਰ ਹੈ ਕਿ ਅੱਗ ਕਣਕ ਦੇ ਸ਼ੈੱਡ ਨੂੰ ਲੱਗ ਗਈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਅੱਗ ਜਿਹੜੀ ਹੈ ਉਹ ਫੈਲਦੀ ਹੋਈ ਨਜ਼ਰ ਆ ਰਹੀ ਹੈ। ਅੱਗ ਇੰਨੀ ਭਿਆਨਕ ਸੀ ਕਿ ਨਾਲ ਦੇ ਨਾਲ ਹੀ ਫਾਇਰ ਬ੍ਰਿਗੇਡ ਨੂੰ ਇੱਥੇ ਲੋਕਾਂ ਨੇ ਸੂਚਿਤ ਕੀਤਾ, ਤਾਂ ਫਾਇਰ ਬ੍ਰਿਗੇਡ ਦੀ ਜਿਹੜੀ ਟੀਮ ਹੈ ਉਹ ਮੌਕੇ ਤੇ ਪਹੁੰਚਦੀ ਹੈ ਤੇ ਪਰਾਲੀ ਦੇ ਨਜ਼ਦੀਕ ਜਿਹੜੀ ਅੱਗ ਪਹੁੰਚਣ ਵਾਲੀ ਸੀ ਉਸ ਨੂੰ ਇੱਥੇ ਕਾਬੂ ਕਰ ਲਿਆ ਜਾਂਦਾ ਹੈ। ਪਰ ਇੱਥੇ ਕੋਈ ਵੀ ਵੱਡਾ ਹਾਦਸਾ ਜਿਹੜਾ ਹੈ ਉਹ ਹੋ ਸਕਦਾ ਸੀ, ਪਰ ਹਾਦਸਾ ਇੱਥੇ ਟਲਿਆ ਹੈ। ਫਿਲਹਾਲ ਦੀ ਘੜੀ ਇਸ ਅੱਗ ਉੱਤੇ ਕਾਬੂ ਜਿਹੜਾ ਹੈ ਉਹ ਫਾਇਰ ਬ੍ਰਿਗੇਡ ਦੀ ਟੀਮ ਵੱਲੋਂ ਕਰ ਲਿਆ ਗਿਆ ਹੈ। ਪਰ ਇਸ ਵੇਲੇ ਦੀ ਇਹ ਵੱਡੀ ਖਬਰ ਹੈ ਕਿ ਤੇਜ਼ ਹਨੇਰੀ ਕਰਕੇ ਕਣਕ ਦੇ ਸ਼ੈੱਡ ਨੂੰ ਅੱਗ ਲੱਗ ਗਈ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਮੌਸਮ ਨੇ ਆਪਣੇ ਮਿਜਾਜ਼ ਬਦਲ ਲਏ ਨੇ, ਤਾਂ ਹੁਣ ਤੇਜ਼ ਹਨੇਰੀ ਕਰਕੇ ਤੇ ਮੀਂਹ ਕਰਕੇ ਕਈ ਫਸਲਾਂ ਜਿਹੜੀਆਂ ਨੇ ਕਿਸਾਨਾਂ ਦੀਆਂ ਉਹ ਵੀ ਖਰਾਬ ਹੋਈਆਂ ਨੇ। ਤਾਂ ਇਸ ਦੇ ਵਿਚਾਲੇ ਜਿਹੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਬਠਿੰਡਾ ਤੋਂ, ਜਿੱਥੇ ਕਿ ਤੇਜ਼ ਹਨੇਰੀ ਕਰਕੇ ਕਣਕ ਦੇ ਸ਼ੈੱਡ ਨੂੰ ਅੱਗ ਲੱਗ ਗਈ, ਪਰ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚਦੀ ਹੈ ਤੇ ਅੱਗ ਉੱਤੇ ਇੱਥੇ ਕਾਬੂ ਪਾ ਲਿਆ ਜਾਂਦਾ ਹੈ।